ਮਿਹਨਤ ਸਫਲਤਾ ਦੀ ਕੁੰਜੀ ਹੈ ਅਤੇ ਹੀਰੇ ਨੂੰ ਜੌਹਰੀ ਪਛਾਣ ਸਕਦਾ ਹੈ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਮੋਹਰ ਲੱਗੀ ਹੈ ਜਦੋਂ ਇੱਕ ਮਾਂ ਅਤੇ ਉਸਦੇ ਕੋਚ ਸਾਹਿਬਾਨਾਂ ਨੇ ਉਸ ਬੱਚੇ ਦਾ ਹੁਨਰ ਪਛਾਣਿਆ। ਇੱਕ ਗਰੀਬ ਪਰਿਵਾਰ ਦਾ ਬੱਚਾ ਜਿਹੜਾ ਗੋਲਡ ਮੈਡਲ ਜਿੱਤ ਕੇ ਘਰ ਪਰਤਿਆ। ਛੱਤੀਸਗੜ੍ਹ ਦੇ ਵਿੱਚ ਨੈਸ਼ਨਲ ਸਕੂਲ ਗੇਮਜ਼ ਹੋਈਆਂ ਨੇ। ਗੁਰਦਾਸਪੁਰ ਦਾ ਤੇਰਾਂ ਵਰਿਆਂ ਦਾ ਬੱਚਾ ਗੋਲਡ ਮੈਡਲ ਲੈ ਕੇ ਘਰ ਪਰਤਿਆ। ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ। ਉਹਨਾਂ ਦੇ ਪਿਤਾ ਜੀ ਅਖਬਾਰ ਵੇਚਣ ਦਾ ਕੰਮ ਕਰਦੇ ਨੇ। ਸ਼ੁਰੂ ਤੋਂ ਬੱਚਾ ਰੈਸਲਿੰਗ ਦਾ ਸ਼ੌਕੀਨ ਸੀ। ਮਾਂ ਨੇ ਪੁੱਤਰ ਦੀ ਐਨਰਜੀ ਨੂੰ ਸਹੀ ਦਿਸ਼ਾ ਦੇਣ ਦੇ ਵਾਸਤੇ ਜੂਡੋ ਸੈਂਟਰ ਦੀ ਚੋਣ ਕੀਤੀ। ਜੂਡੋ ਖਿਡਾਰੀ ਤੇਰਾਂ ਵਰਿਆਂ ਦਾ ਪਿਊਸ਼, ਉਹਨਾਂ ਦੇ ਪਿਤਾ ਸਵੇਰੇ ਸਾਈਕਲ ਚੁੱਕਦੇ ਆ, ਅਖਬਾਰਾਂ ਵੰਡਣ ਦਾ ਕੰਮ ਕਰਦੇ ਆ। ਰਸ਼ੀਅਨ ਗੇਮ ਕ੍ਰਾਸ ਦਾ ਨੈਸ਼ਨਲ ਚੈਂਪੀਅਨ ਬਣ ਕੇ ਆਇਆ ਛੱਤੀਸਗੜ੍ਹ ਦੇ ਰਾਏਪੁਰ ਤੋਂ ਇਹ ਬੱਚਾ। ਭਾਰਤ ਦੇ ਵੱਖ-ਵੱਖ ਹਿੱਸਿਆਂ ਤੋਂ ਉੱਥੇ ਖਿਡਾਰੀ ਆਏ ਸੀ, ਸਾਰਿਆਂ ਨੂੰ ਹਰਾ ਕੇ ਗੋਲਡ ਮੈਡਲ ਲੈ ਕੇ ਆਇਆ ਇਹ ਬੱਚਾ। ਇਹਨਾਂ ਦੀ ਮਾਂ ਨੇ ਛੁਪੇ ਹੋਏ ਅੰਦਰ ਹੁਨਰ ਨੂੰ ਵੇਖਿਆ, ਪਛਾਣਿਆ ਅਤੇ ਜੂਡੋ ਸੈਂਟਰ ਦੀ ਚੋਣ ਕੀਤੀ ਅਤੇ ਫਿਰ ਉਸ ਸੈਂਟਰ ਦੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਵੀ ਉਹਨਾਂ ਦੇ ਅੰਦਰ ਛੁਪੇ ਖਿਡਾਰੀ ਅਤੇ ਹੁਨਰ ਨੂੰ ਨਿਖਾਰਨ ਦੀ ਕੋਈ ਕਸਰ ਬਾਕੀ ਨਾ ਛੱਡੀ। ਆਪਣੇ ਕੋਚਾਂ ਦੀ ਮਦਦ ਦੇ ਬਦੌਲਤ ਸਾਧਨਾਂ ਦੀ ਕਮੀ ਵੀ ਉਹਦੇ ਰਸਤੇ ਦਾ ਰੋੜਾ ਨਹੀਂ ਬਣ ਸਕੀ ਤੇ ਪਿਊਸ਼ ਇੰਟਰਨੈਸ਼ਨਲ ਪੱਧਰ ਦਾ ਖਿਡਾਰੀ ਗੋਲਡ ਮੈਡਲ ਲੈ ਕੇ ਸਾਰਿਆਂ ਨੂੰ ਹਰਾ ਕੇ ਆਪਣੇ ਘਰ ਪਰਤਿਆ।
ਦਾ ਕਦੋਂ ਗੇਮ ਸ਼ੁਰੂ ਕੀਤੀ ਔਰ ਕਿੱਥੇ ਮੈਡਲ ਜਿੱਤਿਆ ਔਰ ਕੀ ਕਰਨਾ ਚਾਹੁੰਦੇ ਹੋ?
ਮੇਰਾ ਨਾਮ ਪਿਊਸ਼ ਹੈ ਅਤੇ ਮੈਂ ਦੋ ਸਾਲ ਪਹਿਲਾਂ ਗੇਮ ਸਟਾਰਟ ਕੀਤੀ ਸੀ ਖੇਡਣੀ ਅਤੇ ਮੈਂ ਛੱਤੀਸਗੜ੍ਹ ਰਾਏਪੁਰ ਖੇਡਣ ਗਿਆ ਸੀ ਅਤੇ ਉਹ 'ਚੋਂ ਗੋਲਡ ਮੈਡਲ ਹਾਸਿਲ ਕੀਤਾ ਅਤੇ ਮੇਰੇ ਪਿਤਾ ਜੀ ਸਵੇਰੇ ਅਖਬਾਰ ਵੰਡਣ ਜਾਂਦੇ ਆ ਸਵੇਰੇ ਚਾਰ ਵਜੇ ਅਤੇ ਬਹੁਤ ਮਿਹਨਤ ਕਰਦੇ ਅਤੇ ਮੈਂ ਆਪਣੇ ਘਰ ਦੇ ਹਾਲਾਤ ਸੁਧਾਰਨਾ ਚਾਹੁੰਦਾ।
ਅੱਗੋਂ ਕਿੱਥੇ ਜਾਣਾ ਚਾਹੁੰਦੇ, ਕਿਹੜੀ ਗੇਮ ਕਿੱਥੇ ਕਿੱਥੇ ਖੇਡਣਾ ਚਾਹੁੰਦੇ ਹੋ ਔਰ ਨੌਕਰੀ ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਮੈਂ ਓਲੰਪਿਕ ਖੇਡਣਾ ਚਾਹੁੰਦਾ ਵਾਂ ਅਤੇ ਨੌਕਰੀ ਵੀ ਪ ਪੁਲਿਸ ਜਾਂ ਆਰਮੀ ਵਿੱਚ ਮੈਂ ਜੁਆਇਨ ਹੋਣਾ ਚਾਹੁੰਦਾ।
ਬਹੁਤ ਹਾਂ, ਔਰ ਕਿੱਦਾਂ ਦਾ ਲੱਗ ਰਿਹਾ?
ਮੇਰਾ ਨਾਮ ਤਰਸੇਮ ਲਾਲ ਹੈ।
ਹਾਂ
ਮੈਂ ਚਾਹੁੰਦਾ ਕਿ ਬੱਚਾ ਜਿਹੜਾ ਨਾ ਵਾ ਉਹ ਅੱਗੇ ਵਧੇ ਅਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਅਤੇ ਆਪਣੇ ਮੁਕਾਮ 'ਤੇ ਮਤਲਬ ਕਿ ਪਹੁੰਚਣਾ ਚਾਹੀਦਾ ਇਹਨੂੰ।
ਹਾਂ ਹੂੰ
ਬਾਕੀ ਇਹ ਕਿ ਮਤਲਬ ਸਰਕਾਰ ਵੱਲੋਂ ਵੀ ਮਦਦ ਮਿਲਣੀ ਚਾਹੀਦੀ ਹੈ, ਕਿਉਂ ਮਤਲਬ ਕਿ ਹਾਲਾਤ ਹੀ ਇੱਦਾਂ ਦੇ ਆ ਕਿ ਜਿਹੜੇ ਅੱਗੇ ਵਧਣ ਯੋਗ ਨਹੀਂ ਹੈ।
ਹੂੰ ਹੂੰ ਹੂੰ
ਠੀਕ ਹੈ ਨਾ? ਇਹ ਹੁਣ ਸਰਕਾਰ ਮਦਦ ਕਰੇਗੀ, ਜਿਉਂ ਜਿਉਂ ਮਦਦ ਕਰੇਗੀ, ਜਿਉਂ ਜਿਉਂ ਫਿਰ ਅੱਗੇ ਵੱਧਦਾ ਜਾਏਗਾ।
ਹੁਨਰ ਨਿਖਰੇਗਾ।
ਹਾਂਜੀ, ਅਤੇ ਸਾਨੂੰ ਇਹੋ ਹੀ ਬੇਨਤੀ ਇਹੋ ਹੀ ਹੈ ਕਿ ਇਹਦੇ ਵੱਲ ਵੀ ਜ਼ਿਆਦਾ ਖਿਆਲ ਰੱਖਿਆ ਜਾਏ।
ਹਾਂ। ਗੱਲ ਇਸ ਦੇ ਪਰਿਵਾਰ ਦੀ ਕੀਤੀ ਜਾਏ ਤੇ ਪਿਤਾ ਜੀ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਹਾਂ, ਹੁਣ ਮਿਹਨਤ ਬਹੁਤ ਜ਼ਿਆਦਾ ਕਰਨੀ ਪਈ ਇਹਨੂੰ। ਹੁਣ ਅਸੀਂ ਮਤਲਬ ਕਿ ਅਸੀਂ ਸਵੇਰੇ ਸੱਤ ਅਸੀਂ ਇਹਦੀ ਮਦਦ ਹਰ ਵੇਲੇ ਚੌਵੀ ਘੰਟੇ ਮਦਦ ਕਰਦੇ ਰਹਿੰਦੇ, ਕੋਈ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਅਸੀਂ ਇਹਨੂੰ।
ਹੂੰ ਸਵੇਰੇ ਉੱਠ ਕੇ ਜਾਂਦੇ, ਸਾਰਾ ਦਿਨ ਕੰਮ ਕਰਦੇ ਆ, ਕਿੱਦਾਂ ਦਾ ਲੱਗਦਾ?
ਹਾਂ, ਇਹ ਤਾਂ ਮਿਹਨਤ ਕਰਨੀ ਪੈਂਦੀ ਥੋੜ੍ਹੇ ਬਹੁਤੇ। ਫਿਰ ਚਾਰ ਵਜੇ ਉੱਠ ਕੇ ਜਾਣਾ, ਪੰਜ ਵਜੇ ਜਾਣਾ, ਫਿਰ ਅਖਬਾਰ ਵੰਡ ਕੇ ਆਉਣਾ, ਫਿਰ ਕੋਈ ਕੰਮ ਮਿਲ ਜੇ ਤਾਂ ਕਰ ਲਿਆ, ਨਹੀਂ ਮਿਲਿਆ ਤਾਂ ਫਿਰ ਘਰ ਹੀ ਕੀ ਕਰਨਾ ਫਿਰ।
ਪਰਿਵਾਰ ਲਈ ਕਰਨੀ ਪੈਂਦੀ। ਹੂੰ ਹੂੰ
ਹੁਣ ਸਾਨੂੰ ਫਿਰ ਮਤਲਬ ਕਿ ਮਤਲਬ ਕਿ ਫਾਦਰ ਸਾਹਿਬ ਹੋਣ ਕਰਕੇ ਫਿਰ ਸਾਨੂੰ ਮਦਦ ਕਰਨੀ ਪੈਂਦੀ ਹੈ ਕਰਨੀ।
ਜਿੱਦਾਂ ਦਾ ਬੱਚੇ 'ਚ ਹੁਨਰ ਹੈ, ਲੱਗਦਾ ਕਿ ਕਾਫੀ ਅੱਗੇ ਜਾਏਗਾ।
ਹਾਂ ਹਾਂਜੀ, ਹੋਣਾ ਤਾਂ ਚਾਹੀਦਾ ਜੀ, ਦੇਣਾ ਚਾਹੀਦਾ ਕਿ ਇਹਨੂੰ। ਇਹ ਗੱਲ ਕਿ ਹੁਣ ਇਹਦੇ ਪਿੱਛੇ ਬੈਕ ਹੋਣੀ ਚਾਹੀਦੀ ਹੈ, ਹੈ ਸਪੋਰਟ ਮਿਲਣੀ ਚਾਹੀਦੀ ਹੈ, ਫਿਰ ਬੱਚਾ ਫਿਰ ਅੱਗੇ ਜਾ ਸਕਦਾ ਹੈਗਾ।
ਬੈਕ ਸਰਕਾਰ ਵੱਲੋਂ ਸਪੋਰਟ ਮਿਲਣੀ ਚਾਹੀਦੀ ਹੈ। ਹਾਂ, ਨਿਖਾਰ ਸਕਦਾ।
ਹਾਂਜੀ।
ਸਰ ਮੇਰਾ
ਹਾਂਜੀ, ਦੁਬਾਰਾ ਤੋਂ ਸ਼ੁਰੂ ਕਰਨਾ। ਹਾਂਜੀ, ਕੀ ਨਾਂ ਜੀ?
ਸਰ ਮੇਰਾ ਨਾਮ ਸੰਤੋਸ਼ ਰਾਣੀ ਹੈ ਔਰ ਮੇਰਾ ਬੇਟਾ ਇਸ ਵਾਰ ਛੱਤੀਸਗੜ੍ਹ ਰਾਏਪੁਰ ਤੋਂ ਜਿੱਤ ਕੇ ਆਇਆ ਗੋਲਡ ਮੈਡਲ ਔਰ ਬਹੁਤ ਖੁਸ਼ੀ ਹੈ। ਸਿਰਫ ਮੈਨੂੰ ਨਹੀਂ, ਜੋ ਵੀ ਇਹਨਾਂ ਨਾਲ ਰਿਲੇਟਿਵ ਆ, ਜੋ ਵੀ ਇਹਨਾਂ ਦੇ ਸਾਰੇ ਰਿਸ਼ਤੇਦਾਰ ਨੇ, ਸਾਰੇ ਹੀ ਬਹੁਤ ਖੁਸ਼ੀ ਨੇ। ਸਾਨੂੰ ਬਹੁਤ ਜ਼ਿਆਦਾ ਕਾਲਸ ਆ ਰਹੀਆਂ ਮੁਬਾਰਕਬਾਦ ਦੀਆਂ। ਸਾਨੂੰ ਬਹੁਤ ਖੁਸ਼ੀ ਹੈ ਸਰ ਇਸ ਚੀਜ਼ ਦੀ। ਜੀ ਸਰ।
ਬੱਚਾ ਨਿਕਲਿਆ ਹੈ, ਛੋਟੇ ਘਰ ਚੋਂ ਨਿਕਲਿਆ। ਪਹਿਲੇ ਇਹ ਦੱਸੋ ਵੀ ਘਰ ਦੇ ਹਾਲਾਤ ਕਿੱਦਾਂ ਦੇ ਹੈ?
ਸਰ, ਘਰ ਦੇ ਹਾਲਾਤ ਤਾਂ ਅਸੀਂ ਮਿਡਲ ਫੈਮਿਲੀ ਤੋਂ ਵੀ ਥੋੜ੍ਹਾ ਕਹੀਏ ਕਿ ਉਹ ਤੋਂ ਵੀ ਨੀਚੇ ਹੀ ਹਾਂ, ਕਿਉਂਕਿ ਇਹਨਾਂ ਦੇ ਪਾਪਾ ਬਹੁਤ ਮਿਹਨਤ ਕਰਦੇ ਆ, ਸਵੇਰੇ ਉੱਠ ਕੇ ਅਖਬਾਰ ਵਗੈਰਾ ਵੰਡਦੇ ਆ, ਫਿਰ ਬਾਕੀ ਟਾਈਮ 'ਚ ਮਜ਼ਦੂਰੀ ਵਗੈਰਾ ਕਰਕੇ ਆਪਣੇ ਘਰ ਦਾ ਗੁਜ਼ਾਰਾ ਚੱਲਦਾ ਪਿਆ ਸਾਡਾ। ਔਰ ਥੋੜ੍ਹਾ ਬਹੁਤ ਮਦਰ ਇਨ ਲੋ, ਫਾਦਰ ਇਨ ਲੋ ਥੋੜ੍ਹੀ ਬਹੁਤ ਸਾਡੀ ਹੈਲਪ ਕਰਦੇ ਆ ਔਰ ਸਾਡਾ ਗੁਜ਼ਾਰਾ ਚੱਲ ਰਿਹਾ। ਔਰ ਬਸ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਘਰ ਦੇ ਹਾਲਾਤ।
ਕਿਸ ਮੁਕਾਮ ਤੇ ਦੇਖਣਾ ਚਾਹੁੰਦੇ ਹੋ ਇਹਨੂੰ ਔਰ ਅਹ, ਕੀ ਬਣਾਉਣ ਦਾ ਇਰਾਦਾ ਹੈ?
ਸਰ, ਮੈਂ ਇਹਨਾਂ ਨੂੰ ਉਹ ਜੋ ਇਹਨਾਂ ਦੇ ਪਾਪਾ ਦਾ ਡਰੀਮ ਆ ਵੀ ਇਹ ਓਲੰਪਿਕ ਖੇਲਣ, ਓਲੰਪਿਕ ਖੇਲਣ, ਆਪਣੇ ਦੇਸ਼ ਦਾ ਨਾਮ ਉੱਚਾ ਕਰਨ, ਆਪਣੇ ਜੋ ਜਿੱਥੋਂ ਇਹ ਸਿੱਖਦੇ ਪਏ ਨੇ ਇਸ ਟਾਈਮ ਉਹਨਾਂ ਦਾ ਨਾਮ ਉੱਚਾ ਹੋਏ, ਉਹ ਸਕੂਲ ਦਾ, ਉਹਨਾਂ ਗੁਰੂਆਂ ਦਾ, ਕਿਉਂਕਿ ਜਿਸ ਤਰ੍ਹਾਂ ਜਦੋਂ ਸਾਨੂੰ ਗੁਰੂ ਨਹੀਂ ਨਾ ਅੱਛੇ ਜਦ ਤੱਕ ਸਾਨੂੰ ਮਿਲਦੇ, ਉਦੋਂ ਤੱਕ ਸਾਡੇ ਬੱਚੇ ਕੁਛ ਵੀ ਨਹੀਂ ਕਰ ਸਕਦੇ। ਅਸੀਂ ਸਭ ਤੋਂ ਪਹਿਲਾਂ ਧੰਨਵਾਦ ਤਾਂ ਉਹਨਾਂ ਗੁਰੂਆਂ ਦਾ ਕਰਨੇ ਆ। ਸਰ ਜੋ ਵੀ ਹੈ ਨੇ ਆਪਣੇ, ਕਿਹੜੇ ਨਾਮ ਉਹਨਾਂ ਦਾ?
ਅਮਰਜੀਤ ਸਰ।
ਅਮਰਜੀਤ ਸਰ, ਸ਼ਾਸਤਰੀ ਸਰ ਔਰ ਰਵੀ ਸਰ ਔਰ ਆਪਣਾ ਅਤੁਲ ਸਰ, ਲਕਸ਼ੇ ਸਰ। ਸਰ ਬਹੁਤ ਹੀ ਜ਼ਿਆਦਾ ਇਹਨਾਂ ਨੂੰ ਸਪੋਰਟ ਕਰਦੇ ਨੇ, ਫਾਈਨੈਂਸ਼ਲੀ ਤੌਰ 'ਤੇ ਵੀ, ਕਿਟਸ ਵਗੈਰਾ ਦੇ ਤੌਰ 'ਤੇ ਵੀ, ਹਰ ਇੱਕ ਤਰ੍ਹਾਂ ਦੀ ਜੋ ਵੀ ਅਸੀਂ ਆਪਣੇ ਕੋਈ ਚੀਜ਼ ਨਹੀਂ ਲੈ ਕੇ ਦੇ ਸਕਦੇ ਸਰ, ਉਹ ਸਾਨੂੰ ਬੱਚਿਆਂ ਨੂੰ ਪ੍ਰੋਵਾਈਡ ਕਰਦੇ ਆ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਗੇਮ ਇਹਦੀ ਕਿੱਦਾਂ ਸ਼ੁਰੂ ਹੋਈ ਹੈ ਔਰ ਕਦੋਂ ਸ਼ੁਰੂ ਹੋਈ?
ਸਰ, ਗੇਮ ਇਹਨਾਂ ਨੂੰ ਗੇਮ ਤਾਂ ਬਸ ਇਹ ਬਈ ਘਰ ਬੈਠੇ ਸਕੂਲੋਂ ਆਉਣਾ ਅਤੇ ਰੈਸਲਿੰਗ ਹੀ ਦੇਖਣੀ, ਰੈਸਲਿੰਗ ਹੀ ਕਰਨੀ, ਰੈਸਲਿੰਗ ਹੀ ਖਾਣਾ ਪੀਣਾ, ਦੇਖਦੇ ਵੀ ਉਹੀ ਦੇਖਦੇ ਰਹਿਣਾ। ਔਰ ਮੈਂ ਬੜੀ ਪਰੇਸ਼ਾਨ ਹੋ ਗਈ। ਫਿਰ ਮੈਂ ਕਿਹਾ ਚਲੋ ਇਹਨਾਂ ਨੂੰ ਨਾ ਕਿਸੇ ਲੈਵਲ 'ਤੇ ਲੈ ਕੇ ਜਾਂਦੇ ਹਾਂ ਜਿੱਥੇ ਇਹਨਾਂ ਦੀ ਐਨਰਜੀ ਹੈ ਨਾ ਉਹ ਸਹੀ ਆ ਜਾਏ ਔਰ ਇਹਨਾਂ ਦਾ ਵੀ ਕੁਛ ਹੋ ਜਾਏ। ਔਰ ਸਰ ਮੈਂ ਉੱਥੇ ਲੈ ਕੇ ਗਈ ਹਾਂ ਇਹਨਾਂ ਨੂੰ ਔਰ ਉਹਨਾਂ ਨੇ ਸਰ ਨੂੰ ਸਿਲੈਕਟ ਕਰ ਲਿਆ ਔਰ ਸਰ ਬੋਲੇ ਵੀ ਚਲੋ ਤੁਸੀਂ ਇਹਨਾਂ ਨੂੰ ਭੇਜਿਆ ਕਰੋ, ਅਸੀਂ ਦੇਖਦੇ ਇਹਨਾਂ ਦਾ ਕੀ ਬਣਦਾ। ਔਰ ਅੱਜ ਜੋ ਕੁਛ ਵੀ ਹੈ ਤੁਹਾਡੇ ਸਾਹਮਣੇ ਸਰ।
ਪਹਿਲੇ ਕਿਹੜੇ ਕਿਹੜੇ ਮੈਡਲ ਲੈ ਕੇ ਆਇਆ?
ਸਰ, ਪਹਿਲੇ ਕਿੰਨੇ ਸਿਲਵਰ ਹੈ?
ਚਾਰ।
ਸਰ, ਇਹਨਾਂ ਦੇ ਚਾਰ ਸਿਲਵਰ ਆ, ਤਿੰਨ ਗੋਲਡ ਆ, ਤਿੰਨ ਗੋਲਡ ਆ ਔਰ ਇੱਕ ਬਰੋਂਜ਼ ਹੈ ਸਰ।
ਹੁਣ ਨੈਸ਼ਨਲ ਲੈਵਲ ਤੇ ਖੇਲਿਆ ਤੇ ਅੱਗੋਂ ਨੌਕਰੀ ਦੇ ਤੌਰ ਤੇ ਕਿੱਦਾਂ ਦੇਖਣਾ ਚਾਹੁੰਦੇ ਹੋ?
ਸਰ, ਨੌਕਰੀ ਤਾਂ ਦੇਖੋ ਹੁਣ ਕਿੰਨਾ ਯਾਰ ਅਚੀਵ ਕਰਦੇ ਆ, ਹੈ ਨਾ? ਜੋ ਜੋ ਬੱਚੇ ਦਾ ਡਰੀਮ ਹੈ, ਸਾਨੂੰ ਉਹੀ ਦੇਖਣੇ ਪੈਣਾ ਕਿ ਇਹ ਕੀ ਚਾਹੁੰਦੇ ਆ। ਉਹਨਾਂ ਦਾ ਡਰੀਮ ਹੈ ਫਸਟ ਫਸਟ ਆਫ ਆਲ ਉਹਨਾਂ ਦਾ ਡਰੀਮ ਇਹੋ ਹੀ ਸੀਗਾ ਕਿ ਮੈਂ ਵੱਡਾ ਹੋ ਕੇ ਵੀ ਰੈਸਲਰ ਹੀ ਬਣਨਾ, ਜੋ ਮਰਜ਼ੀ ਹੋ ਜਾਏ। ਤਾਂ ਦੇਖੋ ਹੁਣ ਅੱਗੋਂ ਕੀ ਸੋਚਦੇ ਆ।
ਪਿਤਾ ਨੂੰ ਮਿਹਨਤ ਕਰਦੇ ਦੇਖਿਆ ਇਹਨੇ, ਪਰਿਵਾਰ ਲਈ ਇਹ ਮਤਲਬ ਹੱਥ ਤੋੜਦੇ ਦੇਖਿਆ ਹੈ।
ਜੀ। ਜੀ ਜੀ।
ਲੱਗਦਾ ਹੈ ਕਿ ਪਰਿਵਾਰ ਦੀ ਮਦਦ ਕਰੇਗਾ, ਪਰਿਵਾਰ ਨੂੰ ਅੱਗੇ ਲੈ ਕੇ ਜਾਏਗਾ, ਪਰਿਵਾਰ ਦੇ ਹਾਲਾਤ ਸੁਧਾਰੇਗਾ?
ਜੀ ਜੀ ਸਰ, ਲੈ ਕੇ ਜਾਣ।